ਗੁੱਡ ਮਾਰਨਿੰਗ ਮਿੱਤਰੋ, ਤੇ welcome ਆ ਨਵੇਂ ਵਲੌਗ 'ਚ।
ਓਏ ਭੈਣ ਚੋ, ਮਿਲ ਜੂ ਇੱਥੇ ਇਦਾਂ ਦੀ ਬੀ ਐਮ ਡਬਲਯੂ? ਦੇਖੀ ਚੱਲੇ ਹੁਣ।
ਦੇਖ ਉਸਤਾਦ ਕੀ ਖੋਲ ਕੇ ਬੈਠਾ, ਇੰਡੀਆ ਬੈਠਾ ਇੰਗਲੈਂਡ ਵਾਲੀਆਂ ਗੱਡੀਆਂ ਦੇਖੀ ਜਾਂਦਾ ਐ।
ਮਿਲ ਜੂ ਇਦਾਂ ਦੀ?
ਭੈਣ ਦੀ ਆ ਕੰਮ ਬੜਾ ਹੀ ਟੌਪ ਦਾ। ਪੇਟੀ ਬੰਡ ਇੱਧਰ ਸਾਢੇ ਤੀਹ, ਉਹਦਾ ਜਗਾੜ ਲਾਤਾ ਸੀ, ਉਹ ਪਿਆ ਆ।
ਚੈੱਕ ਕਰੀ। ਓ
ਹਾਂਜੀ ਹੈ
ਐਮ ਫਾਈਵ ਆ, ਮਿਲ ਜੂ ਇਦਾਂ ਦੀ ਇੰਡੀਆ 'ਚ?
ਨਾ
ਡਬਲ ਭੈਣ ਥੱਲੇ ਐਗਜ਼ੌਸਟ ਲੱਗਿਆ ਵਾਲੀ, ਬਾਰਾਂ ਮਾਡਲ ਆ।
ਪੇਟੀ ਪੂਰੀ ਕਰਦੇ। ਬਾਕੀ ਸਫਾਰੀ ਆਈ ਆ, ਲੋਏ ਮੈਨੂੰ ਬਹੁਤ ਖਰੇ ਲੱਗੇ, ਹੋਰ ਗੱਲਾਂ ਦੀਆਂ ਗੱਲਾਂ। ਇਹ 'ਚ ਆਪਾਂ ਮਿੱਡਾਂ ਲਾਈਆਂ ਆ ਔਰਾ ਦੀਆਂ ਚਾਰ ਓਰੀਜਨਲ ਫਿਟਿੰਗ 'ਚ। ਜਗਾੜ ਹੋਰ ਵੀ ਬਣਾਇਆ ਸੀ ਇੱਕ, ਜੇ ਮਤਲਬ ਸੋਹਣੀ ਲੱਗਣ ਵਾਲੀ ਆਈਟਮ ਬਣਾਉਣੀ ਹੋਵੇ ਤੇ ਉਹ ਲੱਗਣਾ ਸੀ, ਮਤਲਬ ਉਹ ਵੀ ਐ ਜੈਨੂਅਨ ਫਿਟਿੰਗ ਲੱਗਣੀ ਸੀ ਤੇ ਚੀਜ਼ ਬਣਨੀ ਵੀ ਬਹੁਤ ਸੋਹਣੀ ਸੀ, ਉਹ ਵੀ ਆਈਟਮ ਬਣਾਈ ਸੀਗੀ। ਤੇ ਬਾਕੀ ਪਰ ਓਰੀਜਨਲ ਫਿਟਿੰਗ 'ਚ ਹੀ ਆ ਗਿਆ। ਮੈਂ ਕਿਹਾ ਚਲੋ ਕਾਹਤੋਂ ਜੁਗਾੜ ਕਰਨਾ ਹਨਾ। ਤੇ ਉਹ ਮਤਲਬ ਥੋੜਾ ਜਿਹਾ ਜੱਜ ਤਾਂ ਹੋਣਾ ਸੀ ਵੀ ਬਾਅਦ ਵਿੱਚ ਲੱਗੀ ਆ, ਪਰ ਇਦਾਂ ਚੀਜ਼ ਸੋਹਣੀ ਲੱਗਣੀ ਸੀ ਉਹ ਵੀ ਲੱਗੀ ਹੋਈ, ਪਰ ਆਪਾਂ ਓਰੀਜਨਲ 'ਚ ਹੀ ਕਰਤੀ। ਠੀਕ ਆ। ਤੇ ਆਹ ਮਾਡਲ ਨੰਬਰ ਲੱਗਾ ਇਹਦੇ ਵਿੱਚ ਚਾਰ ਮਿੱਡਾਂ, ਤੇ ਇਹਦੇ ਵਿੱਚ ਆਪਾਂ ਲਾਉਣਾ ਆ ਛੇ ਚੈਨਲ ਐਂਪ ਨਾਕਾਮੀਚੀ ਦਾ। ਛੇ ਚੈਨਲ ਲਾਉਣਾ, ਕਹਿੰਦੇ ਛੇ ਚੈਨਲ, ਕਹਿੰਦਾ ਕੀ ਲਾਉਣਾ, ਕਹਿੰਦੇ ਛੇ ਚੈਨਲ ਐਂਪ ਲਾਉਣਾ ਮੇਰੇ ਵੀਰੇ। ਉਹ ਆਉਣ ਵਾਲਾ ਜੁਗਾੜ ਤਾਂ ਠੀਕ ਠਾਕ ਹੀ ਆ। ਕੈਟ ਵਾਲੀ ਲੀਡਾਂ ਇਹ ਯਾਰ ਨਾ। ਅੱਛਾ ਮੇਰਾ ਵੀਰ ਹੈ ਨਾ, ਮੈਂ ਤੁਹਾਨੂੰ ਇੱਕ ਚੀਜ਼ ਦੱਸ ਦੇਣਾ, ਹਮੇਸ਼ਾ ਭਰਾ ਮੇਰੇ ਉਹ ਕੈਟ ਵਾਲੀ ਵਾਇਰਿੰਗ ਕਦੇ ਨਹੀਂ ਵਰਤਣੀ, ਆਹ ਵਾਇਰਿੰਗ ਨਹੀਂ ਵਰਤਣੀ। ਖਸਤਾ, ਸਭ ਤੋਂ ਖਸਤਾ ਵਾਇਰਿੰਗ ਇਹ ਆ। ਇਹ 'ਚ ਮੈਂ ਤੁਹਾਨੂੰ ਸਿੱਧੀ ਤੇ ਸਾਫ਼ ਗੱਲ ਸਮਝਾ ਦਿੰਦਾ ਵੀ ਜਿਹੜਾ ਦੁਕਾਨਦਾਰ ਇਹ ਪਾਉਂਦਾ ਨਾ, ਸਮਝੋ ਪੰਜ ਛੇ ਮਹੀਨਿਆਂ ਲਈ ਪਾ ਰਿਹਾ, ਉਦੋਂ ਮਗਰੋਂ ਉਹਨੂੰ ਪਤਾ ਕਿ ਗਾਹਕ ਵਾਪਸੀ ਆਊਗਾ, ਫਿਰ ਚੇਂਜ ਕਰਾਂਗੇ। ਓਕੇ। ਆਹ ਜਿਹੜੀ ਵਾਇਰ ਆਹ ਵਾਲੀ, ਜਨਤਾ ਕਹਿੰਦੀ ਆਹ ਭਾਜੀ ਤਾਰ ਬਹੁਤ ਮੋਟੀ ਪਾਈ ਜ਼ੀਰੋ ਗੇਜ ਵਰਗੀ। ਆਹ ਭਾਜੀ ਸਭ ਤੋਂ ਬੇਕਾਰ ਤਾਰ ਆ ਮੇਰਾ ਵੀਰ। ਮੈਂ ਇਹ ਨਹੀਂ ਕਹਿੰਦਾ ਕਿ ਮੇਰੇ ਤੋਂ ਵਾਇਰਿੰਗ ਕਰਾਓ, ਇਹ ਨਾ ਕਿ ਉਹ ਭਰਾਵਾ ਕਿ ਤਾਰ ਪਾਉਣ ਮਾਰਾ ਕਰੀ ਜਾਂਦਾ। ਜਿੱਥੋਂ ਵੀ ਵਾਇਰਿੰਗ ਕਰਾਉਂਦੇ ਆ ਉਹਨੂੰ ਕਿ ਕੈਟ ਵਾਲੀ ਵਾਇਰਿੰਗ ਨਹੀਂ ਪਾਉਣੀ ਮਾਈ, ਨਹੀਂ ਪਾਉਣੀ, ਮਤਲਬ ਨਹੀਂ ਪਾਉਣੀ। ਓਰੀਜਨਲ ਜੋ ਕਾਪਰ ਵਾਲੀ ਵਾਇਰਿੰਗ ਆ ਉਹ ਪਾ ਦੇ, ਠੀਕ ਆ। ਆਹ ਨਹੀਂ ਪਾਉਣੀ ਮੇਰਾ ਭਰਾ ਕਦੇ ਵੀ, ਇਹੋ ਜਿਹਾ ਫੁੱਦੂ ਕੰਮ ਕਦੇ ਨਹੀਂ ਕਰਨਾ। ਸਭ ਤੋਂ ਜ਼ਿਆਦਾ ਬਿਮਾਰੀ ਇਹਨੂੰ ਪਊਗੀ। ਪੰਜ ਛੇ ਮਹੀਨੇ ਬਹੁਤ ਵਧੀਆ ਚੱਲੂਗੀ, ਜਦੋਂ ਮਤਲਬ ਕਿ ਜਿਹੜਾ ਬੰਦਾ ਰੂਟੀਨ 'ਚ ਗੱਡੀ ਚਲਾਉਂਦਾ ਪਿਆ ਨਾ, ਦਿਨ ਦੇ ਵਿੱਚ ਤਿੰਨ ਚਾਰ ਘੰਟੇ ਸਿਸਟਮ ਚੱਲਦਾ ਪਿਆ, ਉਹਦੇ ਆ ਪੰਜ ਕੁ ਮਹੀਨੇ ਤਾਰ ਕੱਢੂਗੀ, ਠੀਕ ਆ। ਤੇ ਜਿਹਨੇ ਮਤਲਬ ਨਾਰਮਲ ਯੂਜ਼ 'ਚ ਲੈਣੀ ਆ, ਉਹ ਉਹਦੇ ਥੋੜਾ ਟਾਈਮ ਜ਼ਿਆਦਾ ਕੱਢ ਜੂਗੀ, ਪਰ ਪ੍ਰੋਬਲਮ ਦਊਗੀ ਦਊਗੀ। ਓਕੇ। ਇਹਦੇ ਵਿੱਚ ਲੱਗਾ ਆ ਬਾਨਵੇਂ ਨੱਬੇ, ਇਹ ਨਹੀਂ ਬਵੰਜਾ ਨੱਬੇ ਲੱਗਾ ਬੀਟੀ, ਬਵੰਜਾ ਨੱਬੇ ਬੀਟੀ ਲੱਗਾ ਹੋਇਆ ਇਹਦੇ 'ਚ, ਤੇ ਬਹੁਤ ਘੈਂਟ ਚੀਜ਼ ਆ, ਆਊਟਪੁੱਟ ਬਹੁਤ ਸੋਹਣੀ ਆ ਇਹਦੀ। ਬਾਕੀ ਚੈੱਕ ਕਰਾਵਾਂਗੇ ਤੁਹਾਨੂੰ ਸਵੇਰ ਨੂੰ, ਰਾਤ ਪੈ ਜਾਣੀ ਮੈਨੂੰ ਲੱਗਦਾ ਫਿਟਿੰਗ ਫੁਟਿੰਗ ਤੇ ਸਾਰੀ, ਤੇ ਫਿੱਟ ਫੁੱਟ ਕਰਕੇ ਤੇ ਫਿਰ ਤੁਹਾਨੂੰ ਸਵੇਰ ਨੂੰ ਆਡੀਓ ਚੈੱਕ ਕਰਵਾਵਾਂਗੇ ਇਹਦੀ। ਬਾਕੀ ਪੇਟੀ ਉਧਰ ਬਣ ਰਹੀ ਆ, ਉਹ ਪੂਰੀ ਕਰਦੇ ਆ। ਬਾਈ ਕੋ ਟੌਪ ਮਾਡਲ ਆਪਣੇ ਲਾਗੇ ਤੋਂ ਹੀ ਆ ਵੀਰਾ ਇਹ। ਤੇ ਬਾਈ ਦੇ ਮਿੱਡਾਂ ਦਾ ਜੁਗਾੜ ਸੂਤ ਨਹੀਂ ਆਉਂਦਾ, ਇਹ ਕਹਿੰਦਾ ਫਿੱਟ ਨਹੀਂ ਹੁੰਦੀਆਂ, ਕਹਿੰਦਾ ਬਹੁਤ ਜ਼ੋਰ ਲਾ ਲਿਆ, ਲੋਟ ਨਹੀਂ ਆਇਆ ਕੰਮ।
ਬਾਕੀ ਸਵੇਰ ਨੂੰ ਦੇਖਦੇ ਆਂ ਬਾਈ ਦਾ ਰਿਵਿਊ।
ਚਲਾਏ ਗਏ।
ਭਾਜੀ ਕੰਮ ਕੀਤਾ ਬੰਦੇ ਨੇ, ਵੈਲਡਿੰਗ ਹੀ ਕੀਤੇ ਆ,
ਇਹ
ਨਟ ਬੋਲਟ ਵੀ
ਨਾਟ ਬੋਲਟ ਵੈਲਡਿੰਗ ਕੀਤੇ ਆ ਵੀਰ ਜੀ।
ਭਾਜੀ ਅਗਲਿਆਂ ਨੇ
ਦੇਖੋ ਹੁਸ਼ਿਆਰਪੁਰ ਤੋਂ ਟਰੈਕਟਰ ਆ ਇਹ।
ਕੋਚ ਕਹਿੰਦਾ ਕੋਚ ਕਹਿੰਦਾ ਜੇ ਕਹਿੰਦਾ ਇਹ ਜਿੰਨੇ ਇਹਨੂੰ ਵੈਲਡ ਜਾਂ ਨਟ ਬੋਲਟ ਲਾਉਂਦੇ ਆ ਨਾ, ਇਹ ਸਿਸਟਮ ਨਹੀਂ ਟੁੱਟਣਾ, ਇਹ ਬ੍ਰੇਕਾਂ ਹੀ ਲੈ ਜਾਣੀਆਂ ਸੀ ਨਾਲੋਂ ਕਿਸੇ ਦਿਨ ਇੱਥੋਂ ਸਾਈਡਾਂ ਤੋਂ।
ਕੰਮ ਬਹੁਤ ਵਧੀਆ ਕੀਤਾ ਮਿਸਤਰੀ,
ਬ੍ਰੇਕਾਂ ਦੀ ਵੇਟ ਪਾਉਣ ਦੀ ਲੋੜ ਹੀ ਨਹੀਂ ਜਿੰਨਾ ਭਾਰ ਆ।
ਬਹੁਤ ਵਧੀਆ ਮਿਸਤਰੀ ਸੀ ਬੰਦਾ। ਉਹਨੇ ਇਹ ਪੁੱਛ ਵੀ ਸਾਲਿਆ ਲਾਉਣਾ ਕਿੱਦਾਂ ਹੁਣ
ਸਭ ਪਾਸੇ ਟਾਂਕਾ ਹੀ ਲਾਇਆ ਈ ਉਹ।
ਸੰਗਾ ਉੱਤੇ ਤੇ ਉਹ ਨਾਟ ਬੋਲਟ ਨਾ ਤੋਂ ਥੱਲੇ ਉੱਤੇ ਵਾਲੇ ਹਨਾ, ਇੰਨਾ ਪਿੱਛੇ
ਆਪਾਂ ਐ ਕਰੀਏ, ਆਪਾਂ ਚੈਨ ਕੁੱਪੇ ਇਹਨਾਂ ਨੂੰ ਐਂ ਹੀ ਤੋੜ ਲਈਏ।
ਮੈਂ ਕਹਿੰਦਾ
ਪਿੱਛੇ ਨੂੰ ਖਿੱਚ ਲੈਣਾ ਟਰੈਕਟਰ, ਗਾਂਹ ਨੂੰ ਕੱਢ ਦੇਣਾ।
ਹਾਂ, ਟਰੈਕਟਰ ਗਾਂਹ ਕੱਢ ਦਈਏ, ਐਦਾਂ ਹੀ ਥੱਲੇ ਸੈੱਟ ਲੈਣਾ ਆਪਾਂ।
ਸਾਰੇ ਜੱਬਣ ਟੂਪਾਂ ਨਵੀਆਂ ਨਹੀਂ, ਇਹ ਟੂਬਾਂ ਤਾਂ ਨਵੀਆਂ ਪਾਉਣੀਆਂ ਹੀ ਪਾਉਣੀਆਂ ਵਾ, ਗ੍ਰਾਈਂਡਰਾਂ ਤੋਂ ਫੇਰ ਦਈਏ।
ਹਾਂ,
ਉਹ ਨਹੀਂ ਨਹੀਂ, ਗ੍ਰਾਈਂਡਰ ਨਹੀਂ ਫੇਰਨਾ ਤੂੰ ਗਾਂਹ ਤੂੰ ਉਹ
ਇਹਦਾ ਕਟਾਉਣ ਦਾ ਇਰਾਦਾ ਨਹੀਂ ਲੱਗਦਾ ਵਿੱਚ।
ਨਹੀਂ ਨਹੀਂ, ਤੂੰ ਭਾਈ ਲਾ ਯਾਰ, ਤੂੰ ਕਰਦੇ ਕੋਈ ਜੁਗਾੜ, ਟੈਨਸ਼ਨ ਨਾ ਲੈ ਤੂੰ। ਚਾਹ ਆਉਂਦਾ ਹੀ ਆ, ਫੇਰ ਬਾਕੀ ਗੱਲਾਂ ਕਰ।
ਡੋਡਿਆਂ ਨੂੰ
ਇਹਨੂੰ ਲੱਗੇ ਆ ਤੋਲਣ, ਨਾਲੇ ਪੱਕਾ ਕੰਮ ਕਰਾਂਗੇ। ਆ ਦੇਖੋ ਜਰਾ, ਕਾਲੇ ਪੇਚਾਂ ਤੇ ਉੱਤੇ ਵਾਲੀ ਪੱਟੀ ਨਾਲ ਹੀ ਲੱਗਾ, ਉਦਾਂ ਹੀ ਹਿੱਲਣ ਡਿਆ ਸਾਰਾ ਜਗਾੜ। ਮੋਰਲ ਟਾਵਰ ਉੱਥੇ ਵੀ ਆਪਾਂ ਉੱਥੇ ਵੱਡੀਆਂ ਵਾਸ਼ਲਾਂ ਪਾ ਕੇ ਤੇ ਆਪਾਂ ਵਧੀਆ ਨਾਟ ਲਾਈਦਾ ਦੂਜਾ, ਉਹ ਵੀ ਕਾਲੇ ਪੇਚਾਂ ਨਾਲ ਹੀ ਟਿਕਿਆ ਹੋਇਆ। ਓਕੇ ਰਿਪੋਰਟ ਕਰਾਂਗੇ, ਬਾਕੀ ਤੁਹਾਨੂੰ ਦਿਖਾਵਾਂਗੇ। ਮਾੜਾ ਕਰਦੇ ਹੋਰ ਇਹ ਬਸ ਆ ਯਾਰ, ਸਾਰਾ ਹੀ ਉਦਾਂ ਹੀ ਹਿੱਲਣ ਡਿਆ।
ਤੂੰ ਵੀ ਵੀਹ ਮਿੰਟ ਲਾ ਦੇ ਤੈਨੂੰ
ਇਹਦੀ ਸ਼ੋ ਸ਼ੋ ਅੱਜ ਖੋਲਦੇ, ਸ਼ੋ ਇਹਦੀ ਲਾ ਦਿਓ ਜ਼ਰੂਰੀ।
ਨਹੀਂ ਚਾਹ ਨਹੀਂ, ਵੀਹ ਮਿੰਟ
ਸੰਗੂ, ਇਹਦੀ ਸ਼ੋ ਸਾਰੀ ਖੋਲ ਦਿਓ ਅੱਜ।
ਸੋ ਉਧਰ ਜਾ ਕੇ ਖਾ।
ਆ ਤੁਹਾਨੂੰ ਟਰੈਕਟਰ ਛੱਡਣ ਆਏ ਸੀ ਤੇ ਕਹਿੰਦੇ ਅਸੀਂ ਖੋਲ ਕੇ ਨਾਲ ਲੈ ਕੇ ਜਾਣਾ ਸਮਾਨ, ਤੇ ਆ ਤੁਹਾਨੂੰ ਦਿਖਾਉਣੇ ਆ। ਦੇਖੋ ਇੱਧਰ ਸਭ ਵੈਲਡ ਹੀ ਕੀਤਾ ਜਗਾੜ, ਫੈਕਸੀ ਕੰਮ A to Z, ਸਾਰਾ ਕੁਝ ਖੋਲ ਹੋਵੇ ਤੇ ਇੱਕੋ ਵਾਰੀ ਖੋਲ ਹੋਵੇ। ਹੈ ਭਾਜੀ, ਉਦਣ ਮੈਂ
ਬਾਈ
ਭਾਜੀ ਬਹੁਤ ਵਧੀਆ
ਕਿਹਾ ਆਪਾਂ ਹੁਣ ਤਾਂ ਇਹ ਆਰਾਮ ਨਾਲ ਦੇਖ ਲਈਏ ਚੀਜ਼, ਜੇ ਉਦਣ ਖੋਲ ਕੇ ਵਾਪਸ ਭੇਜਣਾ ਹੁੰਦਾ ਤਾਂ ਕਿੱਥੋਂ ਖੋਲਣਾ ਸੀ?
ਭਾਜੀ, ਉਹਨੇ ਖੱਜੀ ਕਰਾ ਦੇਣੀ ਸੀ।
ਨਹੀਂ, ਜੇ ਕਰਾਉਣ ਪੀਣੀਆਂ ਨਹੀਂ ਪਾਉਣਾ ਹੋਵੇ ਕਿਤੇ।
ਭਾਈ ਇਦਾਂ ਦਾ ਕੰਮ ਮੇਰਾ ਭਰਾ ਮਿਹਨਤ ਵਾ ਨਾ ਕਰੋ, ਮਰਾਟਾਂ ਟੱਕੇ ਨਾ ਲਾਓ।
ਆ ਭੈ ਸਿਰਾ ਹੋ ਗਿਆ ਕੰਮ ਉਦਾਂ। ਦੇਖ ਤੁਸੀਂ, ਅੱਧਾ ਟਰੈਕਟਰ ਨਾਲ ਹੀ ਲੈ ਗਿਆ, ਅੱਧਾ ਟਰੈਕਟਰ ਤਾਂ ਭੈਣ ਚੋ ਇੱਥੇ ਰਹਿ ਗਿਆ।
ਬਹੁਤ ਰਿਕਵੈਸਟ ਆ ਭਾਈ, ਹੱਥ ਬੰਨ ਕੇ, ਹੱਥ ਬੰਨ ਕੇ ਭਾਜੀ, ਆਹ ਮਿਹਨਤ ਵਾ, ਆਹ ਕੰਮ ਨਾ ਕਰੋ ਭਾਜੀ, ਬਹੁਤ ਖੱਜੀ ਕਰਾ ਦਿੱਤਾ,
ਮੂੰਹ ਵੀ ਕਾਲਾ ਹੋ ਗਿਆ ਉੱਧਰ ਤਾਂ।
ਵਾਕਿਆ ਹੀ ਉਸਤਾਦ, ਮੈਨੂੰ ਲੱਗਦਾ ਇੱਕ ਲਾਈਟ ਚਲੇ ਗਈ ਤੇ ਉਤੋਂ ਘੰਟਾ ਡੇਢ ਹੋ ਗਿਆ
ਘੰਟਾ ਪੂਰਾ ਆ ਗਿਆ।
ਪੂਰਾ, ਘੰਟਾ ਡੇਢ ਘੰਟਾ ਲੱਗ ਗਿਆ ਜੀ ਭੈਣ ਚੋ। ਬੱਲੇ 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 ਬੱਲੇ,
ਇਹੋ ਜਿਹਾ ਕੰਮ
ਜਦੋਂ ਤੂੰ
ਉਹ ਇਦਾਂ ਹੀ ਕਿ ਹੋਰ ਦੇ ਫਿੱਟ ਕਰ ਦਈਏ, ਇਦਾਂ ਹੀ ਲੱਗਾ ਲਗਾਇਆ ਕਿ ਹੋਰ ਦੇ ਫਿੱਟ ਕਰ ਦਈਏ।
ਫੌਜੀਆਂ ਦਾ ਟੈਂਟ ਨਹੀਂ ਹੁੰਦਾ,
ਭਾਈ, ਇੱਕ ਮਿੰਟ ਰੁਕਿਓ, ਨਾਟ ਬੋਲਟ ਤੇ ਸੋਹਣਾ ਨਾਟ ਸਮਾਨ ਚੱਕ ਪਰ ਮੈਂ ਥੱਲੇ ਰੱਖੀ।
ਫੌਜੀਆਂ ਦਾ ਟੈਂਟ ਹੁੰਦਾ ਜਦੋਂ।
ਤੂੰ ਪਰੇ ਕਰ।
ਲਾ ਭਾਈ, ਥੱਲੇ ਖਾਲੀ ਕਰ ਲਾ।
ਨਹੀਂ ਕਰਦਾ ਥੱਲੇ ਥੱਲੇ ਆਉਂਦਾ ਨਾ।
ਤਾਂ ਜਾਂਦਾ।
ਤਾਂ ਜਾਂਦਾ, ਤਾਂ ਜਾਂਦਾ।
ਭਾਈ ਉਹ ਗੱਡੀ ਬਾਹਰ ਗੱਲ ਕਰਦੇ ਆ।
ਆ ਕਰੋ ਚੈੱਕ ਇੱਧਰ।
ਭਾਈ ਪਰੇ ਹੋਈ ਮਣਾ।
ਇੱਕ ਮਿੰਟ ਬਰੋ।
ਟਰੈਕਟਰ ਕੱਢੀਏ ਥੋੜੀ ਨਾ। ਉਹ ਭਾਈ ਗੱਡੀ ਨਹੀਂ
ਲੋ ਵੀ ਇਹਦਾ ਵੀ ਕੰਮ ਡਨ ਆ, ਇਹਦਾ ਵੀ ਕੰਮ ਡਨ ਆ। ਦੋਨੇ ਪੇੜੀਆਂ ਕਰਦੇ ਆ ਤਿਆਰ। ਇਹਦੇ 'ਚ ਚਾਰ ਲੱਗਣੇ ਆ ਆਪਣੇ ਐਸ ਪੀ ਆਡੀਓ ਵਾਲੇ ਪੰਜ ਸੌ ਆਰ ਐਮ ਐਸ, ਠੀਕ ਆ। ਉਹਦੇ ਵਿੱਚ ਲੱਗਣੇ ਪਾਇਨੀਅਰ ਦੇ ਦੋ ਵੂਫਰ ਪ੍ਰੋ ਸੀਰੀਜ਼ ਵਾਲੇ, ਓਕੇ। ਤੇ ਬਾਕੀ ਪੱਖੇ ਆਪਾਂ ਐਤਕੀ ਆਹ ਜਗਾੜ ਚਲਾ ਦਿੱਤੇ, ਠੀਕ ਆ। ਇਹਨਾਂ ਨੂੰ ਲੋੜ ਨਹੀਂ ਪੈਂਦੀ, ਉਹਨਾਂ ਨੂੰ ਲੋੜ ਪੈਂਦੀ ਹੁੰਦੀ, ਉਹਨਾਂ ਨੂੰ ਉਨੇ ਨਾਲ ਸਰੀ ਜਾਂਦਾ ਵਧੀਆ। ਹਵਾ ਬਸ ਕ੍ਰੋਸ ਹੋਣੀ ਚਾਹੀਦੀ ਆ, ਉੱਦਾਂ ਕੋਈ ਚੱਕਰ ਨਹੀਂ ਹੁੰਦਾ ਇਹਨਾਂ ਨੂੰ, ਠੀਕ ਆ। ਬਾਕੀ ਉਹਦੇ ਹੁਣ ਸਵੇਰ ਨੂੰ ਦੁਆਲੇ ਹੋਵਾਂਗੇ। ਇਹਦਾ ਕੰਮ ਨਿਬੜ ਗਿਆ ਆ ਤੇ ਇਹਦਾ ਵੀ ਨਿਬੜ ਗਿਆ, ਇਹ ਵੀ ਸੈੱਟ ਚੱਲ ਜਾਣਾ। ਰਹਿ ਗਿਆ ਹੁਣ ਉਹ ਦੋ ਸੈੱਟ ਗਾਂਹ ਵਾਲੇ, ਉਹਨਾਂ ਦਾ ਹਾਲੇ ਟਾਈਮ ਹੈਗਾ ਆ, ਫਿਰ ਨਾਲ ਨਾਲ ਇਹਦਾ ਵੀ ਕਰਾਂਗੇ ਕੰਮ। ਸਵੇਰ ਨੂੰ ਟਰੈਕਟਰ ਇੱਕ ਹੋਰ ਆ ਜਾਣਾ, ਇੱਕ ਸੈੱਟ ਆ ਜਾਣਾ ਚੌਰਸ ਪੇਟੀ ਵਾਲਾ, ਇੱਕ ਸੈੱਟ ਹੋ ਜਾਣਾ ਸਾਢੇ ਤੀਹ, ਠੀਕ ਆ। ਤੇ ਇੱਕ ਸਵੇਰ ਨੂੰ ਟਰੈਕਟਰ ਆਉਣਾ ਆ ਸਵਰਾਜ, ਉਹਦਾ ਕਾਫੀ ਕੰਮ ਆ, ਜਿੱਦਾਂ ਡਾਊਨ ਸੀਲਿੰਗ ਵਗੈਰਾ ਸਿਸਟਮ ਵਗੈਰਾ ਦਾ ਸਾਰੇ, ਉਹਦਾ ਵੀ ਕਰਾਂਗੇ, ਨਾਲੇ ਤੁਹਾਨੂੰ ਦਿਖਾਉਂਦੇ ਅੱਗੇ ਅੱਗੇ। ਇਹਨੂੰ ਥੱਲੇ ਮੈਂ ਇੱਥੇ ਹੀ ਛੱਡਿਆ ਹੋਇਆ, ਮੈਂ ਕਿਹਾ ਫੇਰ ਦੇਖਦੇ ਹਾਂ ਬਾਅਦ ਚ ਕੀ ਬਣਦਾ ਇਹਦਾ, ਹਨਾ। ਲਓ ਮਿੱਤਰੋ, ਮੈਂ ਜਾਣਾ ਸੀ ਮਾੜਾ ਜਿਹਾ ਲੋਹੀਆਂ ਨੂੰ, ਤੇ ਸਵਰਾਜ ਆਇਆ ਸੀ ਇੱਕ ਇੱਕ ਮੈਂ ਤੁਹਾਨੂੰ ਦਿਖਾਉਣਾ ਵੀ ਜਿਹੜਾ ਆਪਣਾ ਹੋਲੈਂਡ ਦਾ ਕੰਮ ਕੀਤਾ ਆ। ਤੇ ਹੁਣ ਸਵਰਾਜ ਦਾ ਜਿਹੜਾ ਆ, ਸਵਰਾਜ ਆਇਆ ਸੱਤ ਸੌ ਚੁਤਾਲੀ, ਮੈਂ ਜਾ ਕੇ ਤੁਹਾਨੂੰ ਸਾਰਾ ਦਿਖਾਉਣਾ। ਮੇਰਾ ਟਾਈਮ ਹੀ ਲੱਗਾ ਮੁੜ ਕੇ ਬਲੌਗ ਮੈਂ ਬਣਾਇਆ ਹੀ ਨਹੀਂ ਸਵੇਰ ਦਾ। ਜਾ ਕੇ ਦਿਖਾਉਣਾ ਤੁਹਾਨੂੰ। ਹੋਲੈਂਡ ਦਾ ਕੰਮ ਪਾਵਰ ਸਟੀਅਰਿੰਗ ਵਾਲਾ ਡਨ ਹੋ ਗਿਆ, ਡੀਜ਼ਲ ਪੰਪ ਕੀਤਾ ਮੋਡੀਫਾਈ ਉਹਦਾ, ਉਹ ਵੀ ਓਕੇ ਰਿਪੋਰਟ ਚੱਲਦਾ ਆ। ਬਾਕੀ ਦਿਹਾੜੀ ਖੰਡ ਚ ਹਾਲ ਹੂਲ ਪਾਉਣੇ ਆ, ਫਿਰ ਤੁਹਾਨੂੰ ਦਿਖਾਵਾਂਗੇ, ਚੈੱਕ ਕਰਾਵਾਂਗੇ, ਟੈਸਟਿੰਗ ਕਰਾਵਾਂਗੇ ਤੁਹਾਨੂੰ ਇਹ। ਤੇ ਬਾਕੀ ਮੈਂ ਬਾਹਲਾ ਟਰਬੋ ਲਾਉਣ ਦੇ ਹੱਕ ਵਿੱਚ ਨਹੀਂ ਹੈਗਾ। ਮੇਰੇ ਹਿਸਾਬ ਨਾਲ ਟਰਬੋ ਨਾਲੋਂ ਪੰਪ ਦੀ ਮੋਡੀਫਿਕੇਸ਼ਨ ਕਰੋ, ਉਹ ਜ਼ਿਆਦਾ ਕਾਮਯਾਬ ਵਧੀਆ ਚੀਜ਼ ਹੈ ਮੰਨ ਲਓ। ਤੇ ਟਰਬੋ ਇਦਾਂ ਮੇਰਾ ਵੀਰ ਵੀ ਜਿੱਦਾਂ ਹੁਣ ਬਹੁਤ ਵੀਰ ਟਰਬੋ ਲਵਾਉਣ ਡਿਆ, ਕਈਆਂ ਦਾ ਪੁਰਾਣਾ ਇੰਜਣ ਬਹੁਤ ਜ਼ਿਆਦਾ ਜ਼ਿਆਦਾ ਪੁਰਾਣਾ ਫਾਰਮ ਟਰੈਕ ਸੱਠ ਫੋਰਡ ਨੂੰ ਵੀ ਲਵਾਉਣ ਡਿਆ ਸਿੰਪਲ ਇੰਜਣ ਨੂੰ। ਉੱਥੇ ਬਾਈ ਅਗਲੇ ਨੇ ਜਿਹਨੇ ਲਾਉਣਾ ਉਹਦਾ ਕੋਈ ਨੁਕਸਾਨ ਨਹੀਂਗਾ, ਉਹਨੇ ਲਾ ਕੇ ਪੈਸੇ ਲੈ ਲੈਣੇ। ਕੱਲ੍ਹ ਨੂੰ ਇੰਜਣ ਤੁਹਾਡਾ ਮਾਰਨਾ, ਸਾਲ ਕੱਢ ਗਿਆ, ਛੇ ਮਹੀਨੇ ਕੱਢ ਗਿਆ, ਠੀਕ ਆ, ਉੱਥੇ ਨੁਕਸਾਨ ਤੁਹਾਡਾ ਹੋਣਾ, ਅਗਲੇ ਦਾ ਕੋਈ ਨੁਕਸਾਨ ਨਹੀਂ ਹੋਣਾ। ਮੇਰੇ ਵੀਰ ਜਿਹੜੇ ਨਵੇਂ ਟਰੈਕਟਰ ਆ, ਜਿੱਦਾਂ ਹੁਣ ਮਤਲਬ ਜੌਂਡੀਅਰ ਹੋ ਗਿਆ, ਹੋਲੈਂਡ ਆਉਂਦੇ ਆ, ਹੋਲੈਂਡ ਨੂੰ ਚਲੋ ਪਹਿਲਾਂ ਹੀ ਟਰਬੋ ਆਉਂਦੀ, ਉਹਨੂੰ ਮੋਡੀਫਾਈ ਕਰ ਸਕਦੇ ਆ ਆਪਾਂ, ਵੱਡੀ ਟਰਬੋ ਲਾ ਸਕਦੇ, ਉਹਨੇ ਕੋਈ ਨੁਕਸਾਨ ਨਹੀਂ ਕਰਨਾ ਕਿਉਂਕਿ ਉਹ ਚੀਜ਼ ਬਣੀ ਆ ਟਰਬੋ ਦੇ ਲਈ, ਹਨਾ। ਜਿਹੜੀ ਚੀਜ਼ ਹੁਣ ਬਣੀ ਨਹੀਂ ਟਰਬੋ ਲਈ, ਉਹਨੂੰ ਤੁਸੀਂ ਟਰਬੋ ਲਾਓਗੇ ਉਹ ਤੁਹਾਡਾ ਨੁਕਸਾਨ ਹੀ ਕਰੂਗੀ, ਫਾਇਦਾ ਨਹੀਂ ਕਰੂਗੀ ਮੇਰੀ ਸੋਚ ਦੇ ਹਿਸਾਬ ਨਾਲ। ਬਾਕੀ ਹੋ ਸਕਦਾ ਵੀ ਮੈਂ ਨਾ ਵੀ ਸਹੀ ਹੋਵਾਂ, ਕਾਫੀ ਵੀਰਾਂ ਨੇ ਚੰਗੇ ਮਾੜੇ ਕਮੈਂਟ ਵੀ ਕਰਨੇ ਹੁੰਦੇ ਨਾ, ਪਰ ਮੇਰੀ ਸੋਚ ਇਹ ਆ ਮੇਰਾ ਭਰਾ ਵੀ ਵੈਸੇ ਕੋਈ ਫਾਇਦਾ ਨਹੀਂ ਟਰਬੋ ਦਾ। ਹਾਂ ਇਦਾਂ ਆ ਵੀ ਆਪਾਂ ਕਹਿ ਦਈਏ ਵੀ ਘੜੀ ਦੀ ਘੜੀ ਸਵਾਦ ਲੈਣ ਨੂੰ ਥੋੜੇ ਟਾਈਮ ਨੂੰ। ਹੁਣ ਜੇ ਚੀਜ਼ ਤੇ ਤੁਸੀਂ ਟਰਬੋ ਲਾ ਲਿਆ, ਜ਼ੋਰ ਮਾਰਨ ਲੱਗ ਪਈ, ਜੇ ਚੱਲਿਆ ਹੀ ਛੇ ਮਹੀਨੇ ਉਹ ਜਾਂ ਸਾਲ ਚੱਲਿਆ, ਉਹ ਤੁਹਾਡਾ ਕੀ ਫਾਇਦਾ ਫਿਰ ਉਹਦਾ ਕਿਰਾਏ ਦਾ ਵੀ, ਹਨਾ। ਤੇ ਮਤਲਬ ਇਹ ਇਹਦਾ ਕਰਕੇ ਆਪਾਂ ਨੂੰ ਟਰਬੋ ਦਾ ਬੜਾ ਸੇਫ ਕੰਮ ਨਹੀਂ। ਬਾਕੀ ਹੁਣ ਦੇਖਦੇ ਆ ਹਾਲੈਂਡ ਤੇ ਬਾਈ ਕਹਿੰਦਾ ਟਰਬੋ ਲਾਉਣੀ ਲਾਉਣੀ ਆ ਕਹਿੰਦਾ, ਮੈਂ ਤਾਂ ਉਹਨੂੰ ਕਿਹਾ ਨਾ ਲਾ, ਉਹ ਕਹਿੰਦਾ ਲਾਉਣੀ ਲਾਉਣੀ ਆ। ਬਾਕੀ ਆਪਣਾ ਕੰਮ ਕੰਮ ਕਰਨਾ ਆ, ਆਪਾਂ ਲਾ ਦੇਣੀ ਆ, ਬਾਕੀ ਬਾਈ ਦੀ ਮਰਜ਼ੀ ਆ, ਹਨਾ। ਵੀ ਆਪਣਾ ਤਾਂ ਉਹ ਹਿਸਾਬ ਆ ਵੀ ਟਰੈਕਟਰ ਜੇ ਟਰਬੋ ਨੂੰ ਕੁਛ ਹੋਊਗਾ, ਆਪਣੀ ਗਾਰੰਟੀ ਵਾਲੀ ਟਰਬੋ ਲਾਈ ਹੋਊਗੀ, ਜੇ ਟਰਬੋ ਨੂੰ ਕੁਛ ਹੋਊ ਤਾਂ ਆਪਾਂ ਜ਼ਿੰਮੇਵਾਰ ਬੈਠੇ ਆ। ਜੇ ਹੁਣ ਇੰਜਣ ਦਾ ਕੋਈ ਗਾਚਤ ਹੋਊਗਾ ਤਾਂ ਉਹਦੀ ਥੋੜੀ ਸਾਡੀ ਕੋਈ ਗਾਰੰਟੀ ਆ, ਹਨਾ, ਠੀਕ ਨੀ। ਤੇ ਬਾਕੀ ਪੰਪ ਦੀ ਮੋਡੀਫਿਕੇਸ਼ਨ ਕੀਤੀ ਆ, ਤੁਹਾਨੂੰ ਚੈੱਕ ਕਰਾਵਾਂਗੇ, ਕੋਈ ਨਹੀਂ ਪਾਉਂਦੇ ਆ ਦਿਹਾੜੀ ਖੰਡ 'ਚ ਹਲ ਹਲ ਪਾ ਕੇ ਜਾਂ ਤਵੀਆਂ ਪਾ ਕੇ ਵਾਹ ਕੇ ਤੁਹਾਨੂੰ ਦਿਖਾਉਂਦੇ ਆ। ਓਕੇ ਰਿਪੋਰਟ ਟੈਸਟਿੰਗ ਕਰਕੇ ਉਹਦੀ ਮਗਰਲੀਆਂ ਦੀਆਂ ਸੀਲਾਂ ਸੁਲਾਂ ਰਹਿੰਦੀਆਂ ਆ, ਉਹ ਪਾਉਣੀਆਂ ਤੇ ਬਾਕੀ ਫਿਰ ਦਿਖਾਵਾਂਗੇ ਤੁਹਾਨੂੰ ਅੱਗੇ। ਲੋਹੀਆਂ ਨੂੰ ਜਾਣਾ, ਲੋਹੀਆਂ ਤੋਂ ਸੁਲਤਾਨਪੁਰ, ਸੁਲਤਾਨਪੁਰ ਤੋਂ ਕਪੂਰਥਲੇ ਤੇ ਫੇਰ ਜਾਣਾ ਪਿੰਡ ਨੂੰ। ਬਾਕੀ ਮੈਂ ਦਿਖਾਉਣਾ ਨਾਲ ਨਾਲ ਤੁਹਾਨੂੰ। ਗੁਰੂਆ ਕਿੰਨਾ ਖਰਾ ਲੱਗਦਾ ਓਏ, ਉਹ ਮਾੜੀ ਬੰਬ ਐਟਮ ਬਣੀ ਪਈ ਪਿੱਛੇ, ਮੈਂ ਦਿਖਾਉਣਾ ਰਹੋ ਜੋ ਪੱਤਰੇ ਜਿਹਾ ਚ ਜਾ ਲੈਣ ਤੋਂ ਮਾੜਾ ਜਿਹਾ। ਉਹ ਕਿੰਨੀ ਵਧੀਆ ਐਟਮ ਲੱਗਦੀ। ਹਾਂ ਜੀ, ਇੱਕ ਧੱਕ ਪਾਈ ਪਈ ਆ ਧੱਕ। ਇਹ ਉਸਤਾਦ ਲਾਉਣਾ ਕਿੱਦਾਂ ਸਮਾਨ ਆਪਾਂ ਹੈ? ਆਹ ਕੰਮ ਟੀਸੀ ਕੀਤਾ ਪਿਆ ਈ। ਇਹ ਭਾਊ ਇਹ ਯਾਰ ਬੇਲੀ ਆਉਂਦੇ ਆ, ਫੇ ਉਹਨਾਂ ਨੂੰ ਪਿਲਾਉਣਾ ਵੀ ਪੈਂਦਾ ਕੁਛ, ਅਗਲੇ ਵਿਚਾਰੇ ਦੂਰੋਂ ਦੂਰੋਂ ਆਉਂਦੇ ਆ। ਆਹ ਇੱਧਰ ਕੱਢਤੀ ਆ, ਕੋਈ ਟਰੈਕਟਰ ਉੱਧਰ ਲਾਤਾ ਆ ਤੇ ਉਹ ਸਵਰਾਜ ਆ, ਇਹਦਾ ਆਪਾਂ ਰਾਤ ਨੂੰ ਯੂ ਪੈਪ ਖੋਲਣਾ ਆ, ਠੀਕ ਆ। ਬਾਕੀ ਸਿਸਟਮ ਇੱਧਰ ਚੈੱਕ ਕਰਾਉਣਾ ਤੁਹਾਨੂੰ ਮੈਂ ਪਹਿਲਾਂ ਜਿਹੜੇ ਤਿਆਰ ਕੀਤੇ। ਜੇ ਨਾ ਅੰਦਰ ਆਇਆ ਮੈਂ ਭੰਨਣਾ ਬਹੁਤਾ, ਬਾਹਰ ਚੱਲ। ਆਹ ਦੇਖੋ ਇੱਧਰ ਡੈਮੋ ਟੈਸਟਿੰਗ ਹੋ ਰਹੀ ਆ। ਇਹ ਇਹ 'ਚ ਵੂਫਰ ਲਾਉਣੇ ਆ ਆਪਾਂ ਐਤਕੀ, ਇਦਾਂ ਪੇਟੀ ਬਣਾ ਕੇ ਨਾ ਆਲਾ ਦੁਆਲਾ ਸਾਰਾ ਇਹ 'ਚ ਵੂਫਰ ਲਾਉਣਾ ਆਪਾਂ, ਏਦਾਂ ਵੂਫਰ ਲਾ ਕੇ ਲਿਜਾਣੇ ਆਪਾਂ ਐਤਕੀ। ਆਹਾ ਚੱਲੀ ਆ ਸੇਰ ਨੂੰ ਪੇਟੀ, ਮੈਨੂੰ ਲੱਗਦਾ ਇਹ ਬਾਈ ਦੇ ਹੁਣਾਂ ਦਾ ਮੈਨੂੰ ਏਰੀਆ ਨਹੀਂ ਪਤਾ, ਇਹ ਤੁਸੀਂ ਇੰਸਟਾਗ੍ਰਾਮ ਤੇ ਚੈੱਕ ਕਰ ਲਿਓ। ਇਹ ਇੱਕ ਪੇਟੀ ਉੱਥੇ ਚੱਲੀ ਆ, ਇਹਦਾ ਵੀ ਡਨ ਹੋ ਗਿਆ ਕੰਮ। ਆਹ ਪੇਟੀ ਆਪਣੀ ਚੱਲੀ ਆ, ਦੂਜਾ ਏਰੀਆ ਇਹਦਾ ਵੀ ਉਸਤਾਦ ਦਾ ਨਹੀਂ ਪਤਾ ਮੈਨੂੰ, ਇਹ ਮੈਨੂੰ ਇੰਨਾ ਕੁ ਚੇਤਾ, ਹਾਂ ਯੂਪੀ ਚੱਲੀ ਆ ਇਹ, ਮੈਨੂੰ ਚੇਤਾ ਭੁੱਲ ਗਿਆ, ਯੂਪੀ ਚੱਲੀ ਆ। ਆਹ ਇਹਨਾਂ ਦੇ ਬੈਕ ਸਾਈਡ ਵਾਲਾ ਫਰੇਮ ਬਣਾਇਆ ਆ। ਤੇ ਆਹ ਦੇਖੋ ਵੀਰੇ ਨੇ ਕਿੰਨੀ ਸੋਹਣੀ ਚੀਜ਼ ਲਵਾਈ। ਉਹ ਪੇਟੀ ਦੇ ਮਗਰ ਲੱਗਣੀ ਹੈ, ਉਹ ਵਾਲੀ ਦੇ ਮਗਰ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਆ। ਇਹਦਾ ਨਾ ਪ੍ਰਿੰਟ ਸਾਫ਼ ਨਹੀਂ ਸੀ ਨਿਕਲਦਾ, ਮਤਲਬ ਵਧੀਆ ਨਹੀਂ ਸੀ ਲਿਖਿਆ। ਫਿਰ ਆਪਾਂ ਮਤਲਬ ਨਾ ਥੋੜਾ ਵਿੱਚੋਂ ਵਿੱਚੋਂ ਇਹਦਾ ਟਾਈਪਿੰਗ ਕਰਵਾ ਕੇ ਜਿਹੜੀ ਜਿਹੜੀ ਚੀਜ਼ ਨਹੀਂ ਸਮਝ ਆਉਂਦੀ ਸੀ ਨਾ, ਉੱਥੋਂ ਫਿਰ ਨਾ ਬਣਵਾਈ। ਦੱਸਿਓ ਓਕੇ ਰਿਪੋਰਟ ਆ, ਠੀਕ ਆ। ਆਹ ਰਾਤ ਨੂੰ ਆਪਾਂ ਤਿਆਰ ਕਰਨੀ ਹੈ ਬਾਈ, ਹੁਣ ਸਵੇਰ ਨੂੰ ਛੇ ਵਜੇ ਆ ਜਾਣਾ ਮੇਰੇ ਕੋਲ, ਤੇ ਇਹ ਰਾਤ ਨੂੰ ਆਪਾਂ ਤਿਆਰ ਕਰ ਦੇਣੀ। ਇਹਦੇ ਇਕੱਲੇ ਵੂਫਰ ਸਪੀਕਰਾਂ ਦੀ ਵਾਇਰਿੰਗ ਰਹਿੰਦੀ, ਬਾਕੀ ਨਿਬੜਿਆ, ਥਿੰਬਲਾਂ ਥੁੰਬਲਾਂ ਲਾਉਣ ਵਾਲੀਆਂ ਰਹਿੰਦੀਆਂ। ਠੀਕ ਆ। ਇਹਦੇ ਆ ਸਾਈਡਾਂ ਤੇ ਥੋੜਾ ਜਿਹਾ ਡਿਜ਼ਾਈਨ ਪਾਤਾ ਸੀ ਇੰਨਾ ਕੁ ਬਸ, ਓਕੇ।
ਹਾਂ, ਉਦਾਂ ਘਟ ਗਿਆ ਨਾ, ਕਿਉਂਕਿ ਗੇੜਾ ਨਹੀਂ ਲੱਗਦਾ।
ਨਹੀਂ ਨਹੀਂ, ਪੰਜ ਮਿੰਟ ਰੁਕੋ।
ਘਟ ਗਿਆ। ਨਹੀਂ, ਉਹ ਗੱਡੀ 'ਚ ਲਾ ਲੈਣਾ, ਉਹ ਗੱਲ ਵੱਖਰੀ ਆ।
ਨਹੀਂ ਨਹੀਂ, ਆਪਾਂ ਅੱਧੇ ਤੇ ਸ਼ੈੱਡ 'ਚ ਵੀ ਰੱਖਿਆ।
ਠੀਕ ਹੈ। ਉਹ ਯਾਰ ਆ ਮੋਨੋ ਕਿਸੇ ਨੇ ਲੈਣੀ ਹੋਈ ਦੱਸਿਓ, ਦੋ ਹਜ਼ਾਰ ਆਰਐਮਐਸ ਦੋ ਪੀਸ ਪਿਆ ਪਿਆ ਆਪਣੇ ਕੋਲ।
ਤਾਂ ਨਾ ਸਹੀ ਨਾ ਉੱਥੇ।
ਕਿਤੇ ਉਹ ਟੈਂਕੀਆਂ, ਉਹ ਉਹਨਾਂ ਦਾ ਨਵਾਂ ਟਿਕਾਣਾ ਲੱਭ ਲਿਆ ਲਾਉਣ ਦਾ ਆਪਾਂ ਟਰੈਕਟਰ ਤੇ, ਨਵਾਂ ਆਈਡੀਆ ਆਇਆ ਦਿਮਾਗ 'ਚ। ਨੋ ਮਿੱਤਰੋ, ਕਰੋ ਚੈੱਕ ਚੈਂਪੀਅਨ ਸੀਰੀਜ਼ ਪ੍ਰੋ। ਅੱਛਾ, ਇਹਦੀ ਇਹਦੀ ਘੈਂਟ ਚੀਜ਼ ਲੱਗੀ ਨਾ ਮੈਨੂੰ, ਇਹ 'ਚ ਡਬਲ ਲੇਅਰ ਸਪਾਈਡਰ ਆ। ਆ ਦੇਖੋ, ਡਬਲ ਲੇਅਰ ਸਪਾਈਡਰ ਆ ਤੇ ਹਵਾ ਲਈ, ਮਤਲਬ ਕਿ ਕੋਇਲ ਹੀਟ ਨਾ ਹੋਵੇ ਉਹਦੇ ਲਈ ਦੇਖੋ ਕਿੰਨੀ ਸੋਹਣੀ ਆਈਟਮ ਬਣਾਈਆਂ। ਤੇ ਆ ਬਾਕੀ ਥੱਲੇ ਬੋਡੀ ਦੇਖ ਲਓ, ਇੱਧਰ ਵੀ ਗੋਲਡਨ ਚ ਲਿਖਿਆ ਆ। ਤਾਂ ਹੀਟ ਹੀਟ ਸਿੰਕ ਵਾਲੀ ਨੂੰ ਆਈਟਮ ਜੀ ਬਹੁਤ ਖਰੀ ਲੱਗੀ ਮਤਲਬ। ਤੇ ਆ ਥੱਲੇ ਵਾਲੀ ਸਾਈਡ ਤੇ ਇਹਦਾ ਗੋਲਡਨ ਲੋਗੋ ਆਉਂਦਾ ਆ। ਤੇ ਇਹ ਹੈਗਾ ਆ ਚੌਵੀ ਸੌ ਵਾਟ ਆ ਤੇ ਅੱਠ ਸੌ ਆਰਐਮਐਸ ਆ। ਮੈਨੂੰ ਮਤਲਬ ਸ਼ੇਪ ਜੀ ਇਹਦੀ ਬਹੁਤ ਸੋਹਣੀ ਲੱਗੀ ਆਹ ਵਾਲੇ ਦੀ। ਬਾਕੀ ਮੈਗਨੇਟ ਦਾ ਨਹੀਂ ਮੈਨੂੰ ਪਤਾ ਕਿੰਨਾ ਯੂਜ਼ ਕੀਤਾ, ਆਪਾਂ ਖੋਲਣਾ ਵਾ ਨਹੀਂ ਕੋਈ ਹੋਰ, ਮਤਲਬ ਆਪਣੇ ਕੋਲ ਕੋਈ ਪੀਸ ਪਿਆ ਹੋਇਆ ਤਾਂ ਆਪਾਂ ਬਾਅਦ ਚ ਫੇਰ ਕਿਤੇ ਖੋਲ ਲਵਾਂਗੇ। ਆਪਾਂ ਅਗਲੇ ਨਵੀਂ ਚੀਜ਼ ਨੂੰ ਕਾਹਤੋਂ ਪੇਚਕਸ ਲਾਉਣਾ, ਠੀਕ ਨੀ? ਤੇ ਮੈਗਨੇਟ ਦਾ ਨਹੀਂ ਮੈਨੂੰ ਇਹਦੇ ਬਾਰੇ ਡਿਟੇਲ, ਮੈਂ ਬਾਕੀ ਡੱਬੇ ਤੇ ਪੜ੍ਹ ਕੇ ਤੁਹਾਨੂੰ ਅੱਗੇ ਦੱਸ ਦੂੰਗਾ ਮੈਗਨੇਟ ਦਾ ਕੀ ਸਾਈਜ਼ ਹੈ ਇਹਦੇ ਵਿੱਚ। ਤੇ ਜਿੱਥੇ ਤੱਕ ਮੈਨੂੰ ਲੱਗਦਾ ਕਿ ਇੱਕ ਸੌ ਪਚਵੰਜਾ ਦੇ ਟ੍ਰਿਪਲ ਹੋਊਗੇ ਜਾਂ ਫਿਰ ਤੇ ਜਾਂ ਫਿਰ ਇੱਕ ਸੌ ਪਚਾਸੀ ਦੇ ਡਿਊਲ ਹੋਣਗੇ। ਬਾਕੀ ਮੈਂ ਤੁਹਾਨੂੰ ਕਨਫਰਮ ਕਰੂੰਗਾ ਦੇਖ ਕੇ ਪਹਿਲਾਂ, ਠੀਕ ਹੈ ਨਾ? ਤੇ ਚੀਜ਼ ਸੋਹਣੀ ਆ ਉੱਦਾਂ, ਲੱਗਦਾ ਬਹੁਤ ਸੋਹਣਾ।
ਔਖੇ ਮੇਰੇ ਨੀਲੀਆਂ ਸਵੱਬ ਵਰਗੇ, ਸਿੱਧਾ ਵੱਜਿਆ ਦਰਾਂ ਚ ਜਾ ਕੇ ਸੂਬੇਦਾਰ ਤੂੰ ਕਹਿੰਦਾ ਕਿਵੇਂ ਆਇਆ ਜੱਟਾ ਬਿਨਾ।
ਮਤਲਬ ਹੈ ਨਹੀਂ ਇਹਦੇ ਪੱਲੇ ਕੁਛ ਵੀ, ਪੈਸੇ ਹੀ ਆ ਮੈਂ ਚ। ਮੈਂ ਚੀਜ਼ ਸਮਝਾਉਣਾ ਇੱਕ ਤੁਹਾਨੂੰ। ਇਹ ਹੁਣ ਤੁਸੀਂ ਅੱਠ ਸੌ ਆਰਐਮਐਸ ਦਾ ਵੂਫਰ ਲਾਇਆ, ਉਹਦੇ ਥੱਲੇ ਕੋਇਲ ਹੈਵੀ ਹੋ ਗਈ, ਸਮਝਦੇ? ਇਹ ਚ ਲੇਅਰ ਡਬਲ ਲੇਅਰ ਸਪਾਈਡਰ ਲਾਤਾ, ਚਲੋ ਮੰਨਿਆ ਸਪਾਈਡਰ ਲਾਤਾ, ਪਰ ਉਹਦੀ ਜਿਹੜੀ ਕੁਆਲਿਟੀ ਹੈ ਨਾ, ਆ ਜਿੰਨਾ ਸਮੂਥ ਵੂਫਰ ਆ, ਵੂਫਰ ਦੀ ਇੰਨੀ ਕੁ ਜ਼ਿਆਦੀ ਮੂਵਮੈਂਟ ਹੋਣ ਡਈ, ਜਿੱਦਾਂ ਹੁਣ ਆਪਾਂ ਡੈਫ ਬਾਉਂਸ ਵਗੈਰਾ ਲਾਉਨੇ ਆ, ਤੁਸੀਂ ਉਹ ਚੀਜ਼ ਦੇਖਿਓ ਕਿ ਉਹਦਾ ਵੂਫਰ ਭਾਰਾ ਕਿੰਨਾ ਆ, ਉਹ ਹੱਥ ਨਾਲ ਨਹੀਂ ਛੇਤੀ ਮੂਵਮੈਂਟ ਕਰੂਗਾ, ਆਹ ਚੀਜ਼ ਨਹੀਂ ਕਰੂਗਾ, ਹਨਾ? ਆਹ ਦੇਖਿਓ ਥੱਲੇ ਸਮਾਨ ਜਿੱਦਾਂ ਉਹੋ ਹੀ ਰਹਿ ਗਿਆ, ਉੱਤੋਂ ਵੀ ਪੱਤਾ ਵੀ ਉਹੋ ਹੀ ਰਹਿਣ ਤਾ, ਕੱਲੀ ਕੋਇਲ ਵੱਡੀ ਕਰਤੀ ਤੇ ਡਬਲ ਲੇਅਰ ਸਪਾਈਡਰ ਕਰਤਾ, ਠੀਕ ਆ? ਉਹਦੇ ਨਾਲ ਆਹ ਚੀਜ਼ ਨਹੀਂ ਹੋਣੀ ਸਹੀ। ਹੁਣ ਇਹ ਵੂਫਰ ਵੱਜਦਾ ਬਹੁਤ ਆ, ਬਹੁਤ ਭੁੜਕ ਭੁੜਕ ਕੇ ਬਾਹਰ ਨੂੰ ਆਉਂਦਾ, ਪਰ ਜੋ ਗੂੰਜ ਪੈਣੀ ਚਾਹੀਦੀ ਗੂੰਜ ਨਹੀਂ ਪੈਣ ਡਈ। ਇਦੋਂ ਤਾਂ ਉਹ ਜ਼ਿਆਦਾ ਸੋਹਣਾ ਵੱਜਣ ਡਿਆ ਜਿਹੜਾ ਉਹ ਪਹਿਲਾ ਮਾਡਲ ਇਹਨਾਂ ਦਾ ਬਾਰਾਂ ਬਾਰਾਂ ਪਿਆ ਸੇਮ ਪੱਤੇ 'ਚ ਨਾ, ਉਹਦੀ ਪਰਫਾਰਮੈਂਸ ਇਹਦੇ ਨਾਲੋਂ ਜ਼ਿਆਦਾ ਸੋਹਣੀ ਆ, ਕਿਉਂਕਿ ਉਹਦੀ ਮੂਵਮੈਂਟ ਉਹਦੀ ਕੋਇਲ ਦੇ ਹਿਸਾਬ ਨਾਲ ਭਾਰੀ ਆ। ਹੁਣ ਮੈਂ ਸਮਝਾਉਣਾ ਵੀ ਆਹ ਵੀ ਅੱਠ ਸੌ ਆਰਐਮਐਸ ਬੂਫਰ ਹੈ ਨਾ, ਠੀਕ ਆ? ਉਹ ਵੀ ਦਿਖਾਉਣਾ ਮੈਂ, ਜੋ ਪੰਜ ਸੌ ਆ, ਆ ਆਪਣਾ ਅੱਠ ਸੌ ਆਰਐਮਐਸ ਆ। ਹੁਣ ਤੁਹਾਡੇ ਸਾਹਮਣੇ ਆ ਮੂਵਮੈਂਟ ਇਹਦੀ, ਇਹ ਪੂਰਾ ਨੱਪੇ ਤੇ ਵੀ ਪੂਰਾ ਟਾਇਟ ਆਊ ਫਿਰ। ਹੁਣ ਮੈਂ ਆਹ ਚੀਜ਼ ਸਮਝਾਉਣਾ ਤੁਹਾਨੂੰ, ਹੁਣ ਇਹਦੀ ਮੂਵਮੈਂਟ ਦੇਖੋ, ਉਹਦੇ ਜਿੰਨੀ ਆ ਸੇਮ, ਤੇ ਫਿਰ ਫਰਕ ਕੀ ਰਹਿ ਗਿਆ? ਉਹ ਪੱਤਾ ਤਾਂ ਬਾਹਰੋਂ ਇਦਾਂ ਇਦਾਂ ਕਰਨ ਡਿਆ ਜਦੋਂ ਵੱਜਦਾ ਆ, ਪਰ ਗੂੰਜ ਨਹੀਂ ਪੈਣ ਡਈ। ਮਤਲਬ ਗੂੰਜ ਪੈਣੀ ਚਾਹੀਦੀ, ਸਵਾਦ ਤਾਂ ਆ ਹਨਾ। ਪੱਤਾ ਹਿਲਦੇ ਨੂੰ ਆਪਾਂ ਕੀ ਕਰਨਾ? ਇਹ ਬੇਕਾਰ ਆਈਟਮ ਹੀ ਆ ਪੈਸਿਆਂ ਦੇ ਹਿਸਾਬ ਨਾਲ। ਸਾਢੇ ਬਾਰਾਂ ਹਜ਼ਾਰ ਦਾ ਬੂਫਰ ਆ, ਬੜੇ ਮੂੰਹ ਨਹੀਂ ਹੈਗੀ ਜੋਤ ਉਹਦੀ। ਕਰੋ ਫੇ ਚੈੱਕ, ਆਉਣ ਡਿਆ ਸਵਾਦ ਕਿ ਨਹੀਂ ਆਉਣ ਡਿਆ? ਉਹ ਕਹਿੰਦਾ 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 ਮੈਂ ਤਾਂ ਆਪਦੇ ਵੱਲੋਂ ਪੂਰੀ ਵਾਹ ਪੇਸ਼ ਲਾਤੀ ਆ, ਮੈਨੂੰ ਤੁਹਾਡੇ ਵੱਲੋਂ ਕਮੀ ਲੱਗਣ ਡਈ ਜੇ। ਇੱਥੇ ਵੀ ਸਿਸਟਮ ਆ, ਇਹਦੇ ਤੇ ਸਿਸਟਮ ਅੱਗੇ ਲੱਗਾ ਸੀ ਆਪਣਾ ਦੋ ਵੂਫਰਾਂ ਵਾਲਾ, ਰੰਗ ਹੋਣਾ ਸਾਰਾ ਠੀਕ ਆ। ਬਾਕੀ ਜੋ ਇਹਦੀ ਲੀਕ ਵਗੈਰਾ ਵਗੈਰਾ ਉਹ ਹਟਾਉਣੀ ਆ, ਉਹ ਵੀ ਰੰਗ ਵਾਲਾ, ਉਹ ਵੀ ਰੰਗ ਵਾਲਾ ਤੇ ਸਿਸਟਮ ਵੀ ਆ। ਆਹ ਚੱਲ ਦੱਸ ਹੀ ਦਿੱਤਾ, ਇਹਦਾ ਸਿਸਟਮ ਬਦਲੀ ਕਰਨਾ ਆ। ਆਹ ਆਪਣੇ ਵਾਲਾ ਜਹਾਜ਼ ਆ, ਉਹ ਬਾਹਰ ਸਵਰਾਜ ਖੜਾ, ਉੱਤੇ ਵੀ ਸਿਸਟਮ ਆ ਛੇ ਵੂਫਰਾਂ ਵਾਲਾ। ਓਕੇ, ਬਾਕੀ ਆਹ ਤਾਂ ਆਈਟਮ ਬਹੁਤ ਸੋਹਣੀ ਆ ਇਹ। ਐਨ ਥੱਲੇ ਲਾਉਣੇ ਪੈਣੇ ਟਾਇਰ ਇਹਦੇ, ਬਾਅਦ ਚ ਫੇਰ ਭਰਾਂਗੇ। ਕਿਹੜੇ ਕੰਮੀ ਹੋਏ ਆ ਉਹ, ਕਿਹੜੇ ਕੰਮੀ ਹੋਏ ਆ? ਇਹ ਆਇਆ ਠੱਠੀਆਂ ਵਾਲਾ ਵਾਪਸੀ ਆਪਣੇ ਕੋ। ਇਹ ਤੋਂ ਸਾਰਾ ਸਿਸਟਮ ਲਾਉਣਾ ਆ ਤੇ ਸਵਰਾਜ ਸੱਤ ਸੌ ਚੁਤਾਲੀ ਦੇ ਲਾਉਣਾ ਆ, ਤੇ ਇਹਨਾਂ ਨੇ ਹੁਣ ਲਾਉਣੇ ਐਸਪੀ ਵਾਲੇ ਬੂਫਰ, ਇਹ ਲਾਉਣਗੇ ਤਾਂ ਹੋਲੇ ਮਹੱਲੇ ਦੇ ਨੇੜੇ ਜਾ ਕੇ। ਲਓ ਮਿੱਤਰੋ, ਡਿਜ਼ਾਈਨ ਬਣਾਉਣ ਲੱਗਾ ਸੀਗਾ, ਇਹ ਦੋ ਵੂਫਰਾਂ ਵਾਲੀ ਫਲੈਟ ਪੇਟੀ ਲੱਗਣੀ ਆ। ਤੇ ਬਾਕੀ ਮੈਨੂੰ ਲੱਗਦਾ ਦੋ ਕੁ ਘੰਟੇ ਲੱਗੇ ਸਾਰੇ ਤਿੰਨ ਚਾੜ ਤਾਂ ਉਧਰੋਂ ਖੋਲ ਕੇ ਇਹਦੇ ਤੇ। ਚੈਨ ਕੁੱਪੀ ਦਾ ਬਹੁਤ ਨਜ਼ਾਰਾ ਬਾਈ ਯਾਰ, ਤੋਲ ਕੇ ਮਿੰਟ ਮਾਰਿਆ ਮੈਂ ਜੋ ਉਧਰੋਂ ਖੋਲ ਕੇ ਤੇ ਲਾਤੀ ਫਿਟਿੰਗ। ਸਾਵੇਂ ਦੇ ਲਾ ਸਵਰਾਜ ਦੀ ਫਿਟਿੰਗ, ਸੋਨਾਲੀਕਾ ਦੀ ਫਿਟਿੰਗ ਸਵਰਾਜ ਤੇ ਉਹ ਪਾਏ ਪੈਰਾਂ ਦਾ ਜੁਗਾੜ ਕਰਕੇ ਮਿੰਟੋ ਮਿੰਟ ਹੀ ਬਸ ਚਾੜਨ ਦੀ ਕੀਤੀ ਅਸੀਂ। ਤੇ ਬਸ ਆ ਫਰੇਮ ਲਾਉਣੇ ਆ ਸਾਈਡਾਂ ਵਾਲੇ, ਬਾਕੀ ਕੰਮ ਆਪਣਾ ਡਨ ਆ ਮੇਰਾ ਵੀਰ। ਤੇ ਉਹਦੀ ਕਟਿੰਗ ਰਹਿੰਦੀ ਆ, ਉਹ ਇਹਦੇ ਤੋਂ ਲਾਇਆ ਜਿਹੜਾ ਸੈੱਟ ਉਹ ਆ, ਆਹ ਉਹਦਾ ਫਰੇਮ ਪਿਆ ਆ। ਬਾਕੀ ਉਹ ਖੜਾ ਸੋਨਾਲੀਕਾ ਉਦੋਂ ਮਗਰ ਆਪਣੇ ਵਾਲਾ, ਤੇ ਉਹ ਸਵੇਰ ਨੂੰ ਹੁਣ ਤੁਹਾਨੂੰ ਬਾਕੀ ਦੀ ਅਪਡੇਟ ਦਵਾਂਗੇ ਸਵੇਰ ਨੂੰ। ਬਾਕੀ ਮੇਰਾ ਵੀਰ ਮਿਲਦੇ ਆ ਜੀ ਨਵੇਂ ਬਲੌਗ ਦੇ ਨਾਲ। ਬਲੌਗ ਵਧੀਆ ਲੱਗਾ ਲਾਈਕ ਕਰ ਦਿਓ ਦੱਬ ਕੇ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕੰਮ ਕਿਵੇਂ ਦਾ ਲੱਗਿਆ। ਤੇ ਮਿਲਦੇ ਆ ਜੀ ਨਵੇਂ ਬਲੌਗ ਦੇ ਨਾਲ। ਬਲੌਗ ਦੇ ਵਿੱਚ ਦਵਾਂਗੇ ਅਗਲੇ ਚ ਅਪਡੇਟ ਕਿੱਦਾਂ ਕਿੱਦਾਂ ਕਿਹੜਾ ਕਿਹੜਾ ਕੰਮ ਚੱਲਦਾ ਪਿਆ। ਲਓ ਵੀ ਅੱਜ ਇਹਦੀ ਸ਼ੋ ਸ਼ੂ ਲਿੱਥਣ ਲੱਗ ਪਈ ਆ ਸਾਰੀ।